Landballing scheme kill off Kisan Nane Tractor March. ਸਾਇਣੀਆ ਕਿਸਾਨ ਜਥੇਬੰਦੀਆਂ ਦੇ ਸਦਕੇ ਤੇ ਕਿਸਾਨਾਂ ਨੇ ਵੱਡੀ ਗਿਣਤੀ ਵਿੱਚ ਟਰੈਕਟਰ ਲੈ ਕੇ ਰੋਸ ਮਾਰਚ ਕਰਿਆ ਅੱਜ ਲਗਭਗ 11:30 ਵਜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਮਾਸਟਰ ਗੁਰਜੀਤ ਸਿੰਘ ਬਲੜਵਾਲ ਤੇ ਪਰਮਿੰਦਰ ਸਿੰਘ ਛੀਮਾ ਖੁੱਡੀ ਦੀ ਅਗਵਾਈ ਵਿੱਚ ਟਰੈਕਟਰ ਮਾਰਚ ਕਰਿਆ ਗਿਆ ਜਿਸ ਦਾ ਮਕਸਦ ਸਰਕਾਰ ਨੂੰ ਇਹ ਦੱਸਣਾ ਸੀ ਕਿ ਕਿਸਾਨ ਲੈਂਡ ਪਾਲਿੰਗ ਰਾਹੀ ਆਪਣੀਆਂ ਜ਼ਮੀਨਾਂ ਬਿਲਕੁਲ ਨਹੀਂ ਦੇਣਗੇ ਅਤੇ ਨਾ ਹੀ ਸਾਨੂੰ ਸਰਕਾਰ ਦੀ ਇਹ پالਸੀ ਕਿਸੇ ਵੀ ਤਰ੍ਹਾਂ ਮਨਜ਼ੂਰ ਹੈ ਸਟ੍ਰੈਕਟਰ ਮਾਰਚ ਸਬੰਧੀ ਜਾਣਕਾਰੀ ਦਿੰਦਿਆਂ ਮਾਸਟਰ ਗੁਰਜੀਤ ਸਿੰਘ ਬੱਲਰਵਾਲ ਨੇ ਦੱਸਿਆ ਕਿ ਇਸ ਮਾਰਚ ਰਾਹੀਂ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਲੈਂਡ ਪਾਲਿੰਗ ਪਾਲਸੀ ਚਿੱਪ ਵਾਲੇ ਮਿੱਤਰਾਂ ਦਾ ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦੇ ਘਰਾਂ ਵਿੱਚ ਲੱਗਣਾ ਬਿਜਲੀ ਬੋਰਡ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇਣਾ ਤੇ ਭਾਰਤ ਮਾਲਾ ਪ੍ਰੋਜੈਕਟ ਲਈ ਜ਼ਬਰਦਸਤੀ ਜ਼ਮੀਨਾਂ ਦਾ ਕਬਜ਼ਾ ਨਾ ਦੇਣਾ ਹੈ। ਲੱਭਾ 11 ਵਜੇ ਜ਼ੋਨ ਦਮਦਮਾ ਸਾਹਿਬ ਤੇ ਜ਼ੋਨ ਮੀਰੀ ਪੀਰੀ ਸਾਹਿਬ ਦੇ ਕਿਸਾਨ ਵੀਰ ਤੇ ਆਗੂ ਮਾਸਟਰ ਗੁਰਜੀਤ ਸਿੰਘ ਤੇ ਪਰਮਿੰਦਰ ਸਿੰਘ ਛੀਮਾ ਖੁੱਡੀ ਜੀ ਅਗਵਾਈ ਵਿੱਚ ਆਪੋ ਆਪਣੇ ਟਰੈਕਟਰ ਲੈ ਕੇ ਇਕੱਤਰ ਹੋਏ। ਇਹ ਮਾਚ ਦਾਣਾ ਮੰਡੀ ਸ੍ਰੀ ਹਰਗੁਬਿੰਨਪੁਰ ਸਾਹਿਬ ਤੋਂ ਚੱਲ ਕੇ ਸਾਰੇ ਸ਼ਹਿਰ ਵਿੱਚ ਹੁੰਦਾ ਹੋਇਆ ਵਾਪਸ ਫਿਰ ਦਾਣਾ ਮੰਨੀ ਵਿੱਚ ਆ ਕੇ ਸਮਾਪਤ ਹੋਇਆ। ਦੋਮਾਗੂਆ ਨੇ ਇਹ ਗੱਲ ਬਾਰ-ਬਾਰ ਧਰਾਈ ਕਿ ਨਾ ਤਾਂ ਲੈਂਡ ਫਾਲਿੰਗ ਲਈ ਜ਼ਮੀਨ ਦਿੱਤੀ ਜਾਵੇਗੀ ਨਾ ਹੀ ਸਮਾਰਟ ਮੀਟਰਾਂ ਨੂੰ ਘਰਾਂ ਵਿੱਚ ਲਗਣ ਦਿੱਤਾ ਜਾਊਗਾ ਨਾ ਹੀ ਬਿਜਲੀ ਬੋਰਡ ਨੂੰ ਪ੍ਰਾਈਵੇਟ ਹੱਥਾਂ ਵਿੱਚ ਜਾਣ ਦਿੱਤਾ ਜਾਵੇਗਾ। ਸਭ ਤੇ ਨਹੀਂ ਹੁੰਦਿਆਂਗੇ। ਨਹੀਂ ਹੁੰਦਿਆਂਗੇ। ਨਹੀਂ ਹੁੰਦਿਆਂਗੇ। ਜੀ ਦਾ ਪ੍ਰਾਈਵੇਟ ਕਰਨ ਨਹੀਂ ਕਰਨ ਦਿਆਂਗੇ। ਨਹੀਂ ਕਰਨ ਦਿਆਂਗੇ। ਨਹੀਂ ਕਰਨ ਦਿਆਂਗੇ। ਕੋਹਾੜੇ ਮੀਟਰ ਘਰਾਂ 'ਚ ਨਹੀਂ ਲਗਣ ਦਿਆਂਗੇ। ਨਹੀਂ ਲਗਣ ਦਿਆਂਗੇ। ਨਹੀਂ ਲਗਣ ਦਿਆਂਗੇ। ਲੋਕਾਂ ਕਿਸਾਨਾਂ ਦਾ ਬੁਰਾ ਚਾਹਣ ਵਾਲੀ ਸਰਕਾਰ ਮੁਰਦਾਬਾਦ। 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 ਕਰਨ ਵਾਲੀ ਸਰਕਾਰ ਮੁਰਦਾਬਾਦ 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 ਸਾਰ ਮਜ਼ਦੂਰ ਸ਼ਹਿਰ ਪੱਡੀ ਪੰਜਾਬ ਜਿੰਦਾਬਾਦ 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 ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾ ਹਾਂਜੀ ਭਾਈ ਜੋ ਅੱਜ ਟਰੈਕਟਰ ਮਾਰਚ ਕੱਢਿਆ ਗਿਆ ਕੇਸ ਸੁਬੰਚ ਕੱਢਿਆ ਹੈ ਤੇ ਫਿਰ ਮੈਂ ਜੋਨ ਮੀਰੀ ਪੀਰੀ ਪ੍ਰਧਾਨ ਮਾਸਟਰ ਗੁਰਜੀਤ ਸਿੰਘ ਬਲੜਵਾਲ ਤੇ ਨਾਲ ਮੇਰੇ ਜੋਨ ਦੰਦੂਆ ਸਾਹਿਬ ਤੋਂ ਪ੍ਰਧਾਨ ਜਿਹੜਾ ਆਗੂ ਪਰਮੇਂਦਰ ਸਿੰਘ ਚੀਮਾ ਖੁੱਡੀ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਜਿਹੜਾ ਟਰੈਕਟਰ ਮਾਰਚ ਕੱਢਿਆ ਗਿਆ ਆ ਇਹਦਾ ਕੱਢਣ ਦਾ ਮੀਨ ਕਾਰਨ ਆ ਸਾਰੇ ਜਥਿਆਂ ਬੰਦੀਆਂ ਦੀ ਜਿਹੜੀ ਆ ਇੱਕ ਸੁਰਕਾਲ ਦਿੱਤੀ ਆ ਸਾਰੀ ਜਥੇ ਬੰਦੀਆਂ ਦੀ ਇਕੱਠੀ ਕਾਲ ਆ ਬੜਾ ਚੰਗਾ ਸੰਕੇਤ ਆ ਜਿਹੜੇ ਮਸਲੇ ਆ ਉਹ ਸਭ ਤੋਂ ਵੱਡਾ ਮਸਲਾ ਜਿਹੜਾ ਅੱਜ ਕੱਲ ਕਿਸਾਨਾਂ ਦੇ ਸਿਰ ਤੇ ਲਟਕਦੀ ਤਲਵਾਰ ਆ ਲੈਂਡ ਪੁਲਿੰਗ ਦਾ ਮਾਮਲਾ ਆ ਸਰਕਾਰ ਫਰੀ ਦੇ ਵਿੱਚ ਇੱਕ ਕਿਲੇ ਚ ਸੱਤ ਕਨਾਲਾ ਲੈ ਗਏ ਤੇ ਇੱਕ ਕਨਾਲ ਸਾਨੂੰ ਮੋੜਦੀ ਆ ਸਾਡੀ ਸਮਝ ਚ ਨਹੀਂ ਆਉਂਦੀ ਇਹ ਕਿਹੜੀ ਪਾਲਸੀ ਆ ਪੂਰਾ ਕਿਲਾ ਲੈ ਕੇ ਕਰੋੜਾ ਰੁਪਈਆ ਦਾ ਦੇ ਚ ਥੋੜੇ ਆ 1200 ਗੱਜ ਦਾ 1200 ਜਿਹੜਾ ਮੋੜ ਦੋ ਤੇ ਉਹਦੇ ਨਾਲ ਕੋਈ ਭਰਾ ਹੋਣ ਵਾਲਾ ਸਾਡੀ ਸਮਝ ਚੋਂ ਤੇ ਪਾਲਿਸੀ ਬਾਹਰ ਆ ਇਹ ਬਿਲਕੁਲ ਲਾਗੂ ਨਹੀਂ ਹੋਣ ਦਿੱਤੀ ਜਾਊਗੀ ਦੂਸਰਾ ਚਿਪ ਵਾਲੇ ਮੀਟਰ ਸਰਕਾਰ ਜ਼ਬਰਦਸਤ ਸਾਡੇ ਘਰਾਂ ਚ ਲਾਉਣਾ ਚਾਹੁੰਦੀ ਆ ਨਹੀਂ ਲਗਣ ਦਿਆਂਗੇ ਤੀਸਰਾ ਲਹਾਜੀ ਵੀ ਤੇ ਭਾਰਤ ਮਾਲਾ ਪ੍ਰੋਜੈਕਟ ਦੇ ਨਾਂ ਤੇ ਜਿਹੜੀਆਂ ਜ਼ਮੀਨਾਂ ਦੇ ਜ਼ਬਰਦਸਤ ਨਿਯਾਇਜ਼ ਕਬਜ਼ੇ ਕੀਤੇ ਜਾ ਰਹੇ ਆ ਉਸ ਦੇ ਡੰਡੇ ਦੀ ਜ਼ੋਰ ਨਾਲ ਉਹ ਨਹੀਂ ਹੋਣ ਦਿੱਤੇ ਜਾਣਗੇ ਜਿਹੜਾ ਬਹੁਤ ਅਗਲਾ ਮਸਲਾ ਜਿੱਤੇ ਕਿਸਾਨ ਮਜ਼ਦੂਰ ਤੇ ਪੰਜਾਬ ਦਾ ਹਰ ਵਰਗ ਜੁੜਿਆ ਜਿਹੜੀ ਪੰਜਾਬ ਦਾ ਪ੍ਰਾਈਵੇਟ ਕਰਨ ਬਿਜਲੀ ਬੋਰਡ ਦਾ ਕਰਨ ਜਾ ਰਿਹਾ ਬਿਜਲੀ ਮਹਿਦਮਾ ਪ੍ਰਾਈਵੇਟ ਹੱਥਾਂ ਦੇਣ ਜਾ ਰਿਹਾ ਉਹ ਬਿਲਕੁਲ ਨਹੀਂ ਕਰਨ ਦਿਆਂਗੇ ਉਹਦੇ ਨਾਲ ਦੇ ਲੋੜਾ ਜਿਹੜਾ ਭਾਰ ਆ ਮਜ਼ਦੂਰ ਦਮਕੇ ਤੇ ਬਹੁਤ ਜ਼ਿਆਦਾ ਪਊਗਾ ਇਹ ਕਰਕੇ ਇਹਨਾਂ ਸਾਰਿਆਂ ਮਸਲਿਆਂ ਨੂੰ ਲੈ ਕੇ ਸਾਰੀਆਂ ਜਥੇਬੰਦੀਆਂ ਦੀ ਕਾਰਤੂਜ ਦਾ ਟਰੈਕਟਰ ਮਾਰਚ ਕੱਢਿਆ ਗਿਆ ਆਗੂ ਸਾਹਮਣੇ ਵੱਡੀ ਗਿਣਤੀ ਚ ਟਰੈਕਟਰ ਦੇ ਕਿਸਾਨ ਵੀ ਆਏ ਆ ਜਦੋਂ ਵੀ ਜਥੇਬੰਦੀਆਂ ਇਹਨਾਂ ਸਰਕਾਰਾਂ ਵਿਰੁੱਧ ਇਹਨਾਂ ਕੰਮਾਂ ਨੂੰ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰਨਗੀਆਂ ਤੇ ਜਥੇਬੰਦੀਆਂ ਕਾਲ ਦੇਣਗੀਆਂ ਇਸੇ ਤਰ੍ਹਾਂ ਮਿਲ ਜੁਲ ਕੇ ਅਸੀਂ ਵਿਰੋਧ ਕਰਾਂਗੇ ਤੇ ਇਹ ਜਿਹੜੇ ਕੰਮਾਂ ਯਾਰ ਜੀ ਨੂੰ ਬਣਾ ਬਿਲਕੁਲ ਨਹੀਂ ਹੁੰਦਿਆਂਗੇ ਅੱਜ ਇਹ ਟਰੈਕਟਰ ਮਾਰਚ ਕਿੱਥੇ ਕਿੱਥੇ ਗੱਡੇ ਗਏ ਆ ਜੀ ਉਹ ਅਰਗੁੰਦਪੁਰ ਦੇ ਵਿੱਚ ਸਾਡੀ ਡਿਊਟੀ ਲੱਗੀ ਸੀ ਇਸੇ ਤਰ੍ਹਾਂ ਹੀ ਸਾਰੇ ਕਸਬਿਆਂ ਦੇ ਵਿੱਚ ਸਾਰੀਆਂ ਜ਼ੋਨਾਂ ਨੂੰ ਜ 15 ਜ਼ੋਨਾਂ ਜ਼ਿਲ੍ਹੇ ਦੀਆਂ ਕੰਟੰਗ ਜਿਹੋਨਾ ਦੀ ਡਿਊਟੀ ਆਪੋ ਆਪਣੇ ਸ਼ਹਿਰਾਂ ਕਸਬਿਆਂ ਲਾਗੇ ਲੱਗੀ ਆ ਔਰ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਸਾਡੀ ਜਥੇਬੰਦੀ ਤੇ ਬਾਕੀ ਸਾਰੇ ਜਥੇਬੰਦੀਆਂ ਜਿਹੜੀਆਂ ਉਹ ਬਿਲਾਵ ਦੇ ਫਾਰੇ ਗੁਲਾ ਜੀ ਦੇ ਟਰੈਕਟਰ ਮਾਰਚੇ ਤੇ ਮੋਟਰਸਾਈਕਲ ਮਾਰਚ ਜਿਹੜੇ ਕੱਢੇ ਜਾ ਰਹੇ